ਵਿਖਾ ਕੇ ਲਿਆਵਾਂ, ਭਾਰੀ ਭਰਕਮ ਉਹ ਏਡੀ ਢਾਈ ਕੁਇੰਟਲ ਦੀ ਮਸ਼ੀਨ ਆ ਉਹ।
ਤੈਨੂੰ ਘਰੇ ਰੋਟੀ ਨਹੀਂ ਮਿਲਦੀ ਨਿੱਕੇ, ਉਹਨਾਂ ਨੇ ਖਰਾਬ ਫੁਹਾਰੇ ਲਾਤੇ ਆ। ਕਹਿੰਦੇ ਡੱਡਾ ਲਾਇਆ ਤੇ ਫੁਹਾਰੇ ਥੋੜੀ ਲਾਏ।
ਭੁੱਖੀਆਂ ਸੀ ਤੇ ਨਾਲੇ ਵੀਰੇ ਉਹ ਕਹਿੰਦੇ ਹੁਣ ਤਾਂ ਜੇ ਰੱਜੀਆਂ ਵਾ, ਦੁਪਹਿਰ ਉਹਨਾਂ ਦੇ ਸੌਣ ਦਾ ਟਾਈਮ।
ਇਹ ਪਤਾ ਕਿੱਥੋਂ ਆਇਆ? ਕੁਲਚੇ ਖਾ ਕੇ, ਮਤਲਬ ਰੋਟੀਆਂ ਖਾ ਕੇ ਨਾਨ ਜੇ। ਇਹ ਘਰੋਂ ਘਰੋਂ ਸਕੂ- ਗੱਡੀ ਲੈ ਕੇ ਨਾਨ ਖਾਣ ਗਿਆ ਸੀ। ਘਰੇ ਤੈਨੂੰ ਰੋਟੀ ਨਹੀਂ ਜੁੜਦੀ, ਘਰੇ ਤੈਨੂੰ ਲੰਗਰ ਨਹੀਂ ਜੁੜਦਾ।
ਨਹੀਂ ਨਹੀਂ, ਉਹ ਵਿਚਾਰੇ ਉਹਨੇ ਖਾਣੀ ਸੀ ਤੇ ਫਿਰ ਮੈਂ ਕਿਹਾ ਚੱਲ ਆ ਤੂੰ ਗੁਰਕੀਰਤ ਵਿਚਾਰਾ
ਉਹਨੇ ਕਿਹੜੇ ਵਿਚਾਰੇ ਨੇ ਖਾਣੀ ਸੀ? ਤੇ ਗੁਰਕੀਰਤ ਨੂੰ ਘਰੇ ਰੋਟੀ ਨਹੀਂ ਮਿਲਦੀ।
ਸੁੱਤਾ ਹੀ ਉੱਠਿਆ ਸੀ ਉਹ। ਲਾ ਤੇ ਫੁਹਾਰੇ
ਸੁੱਤਾ ਹੀ ਉੱਠਾ ਸੀ ਇੱਥੇ।
ਹੋਏ ਤਾਂ
ਵੇ ਤੈਨੂੰ ਘਰੇ ਰੋਟੀ ਨਹੀਂ ਮਿਲਦੀ।
ਇਹ ਕਹਿੰਦੇ ਮੀਂਹ ਆ ਜੇ, ਹਨੇਰੀ ਆ ਜੇ, ਅਸੀਂ ਸਵੇਰੇ ਪਹੁੰਚ ਆ।
ਆ ਇਹਨਾਂ ਨੇ ਮੀਂਹ ਨੇਰੀ ਲਿਆਦਾ ਤੇ ਪਹੁੰਚੇ ਹੋਣੀ ਸਵੇਰ ਦੇ।
ਤੇ ਉਹ ਤਰਪੈਲ ਤੇ ਆਪਣਾ ਅਗਲੇ ਟੋਟਾ ਕਿਵੇਂ ਦਾ ਵਾ?
ਭਰਾਵਾ, ਇਹ ਤਾਂ ਉੱਡ ਗਿਆ ਸੀ, ਸ਼ੁਕਰ ਕਰ ਫੜ ਕੇ ਫੇਰ ਦੁਬਾਰਾ ਉਹਨਾਂ ਨੇ ਬੰਨ ਲਿਆ।
ਵਾਹ।
ਕਿਉਂ, ਤੈਨੂੰ ਕਿਹਾ ਸੀ ਨਾ ਮੈਂ ਮੈਂ ਕੀ ਕਿਹਾ ਸੀ? ਮੈਂ ਮੈਂ ਰਾਤ ਵੇਖਿਆ ਉੱਡ ਗਿਆ ਸੀ ਤਰਪੈਲ।
ਸਾਰਾ ਹੀ ਉੱਡ ਗਿਆ ਸੀ ਇਹ ਤੇ ਰਾਤ।
ਨਹੀਂ, ਕਹਿੰਦਾ ਮੈਂ ਰਾਤ ਵੇਖਿਆ ਤੇ ਇਹਨੇ ਪੀਤੀ ਚ ਵੇਖਿਆ ਹੋਣਾ।
ਨਾ ਨਾ, ਪੀਤੀ ਤਾਂ ਹੈ ਹੀ ਨਹੀਂ ਰਾਤ, ਸੌ ਸੀ।
ਨਹੀਂ ਕਰ ਰਾਤ ਨਿੱਕ ਜਮਾ ਹੋਵੇ
ਉਹ ਸੌਫੀ ਸੀ।
ਹਮ।
ਫੇਰ ਤਾਂ ਜਾ ਕੇ ਮੈਂ ਲੱਗ ਜਾਣਾ ਸੀ ਇਹ,
ਨਿੱਕੇ ਨੇ ਉਹਦੇ ਲੱਗ ਜਾਣਾ ਸੀ।
ਨਹੀਂ ਹਾਂ ਗੁਰੂਆ, ਮੈਂ ਇਕੱਤੀ ਹਜ਼ਾਰ ਤਰਪਾਲ ਤੇ ਲਾਦਾ, ਤੂੰ ਹੀ ਪੁੱਠਾ ਹੀ ਪਾਤਾ ਜੇ।
ਫੇਰ ਤਾਂ ਮੈਂ ਜਾ ਕੇ ਸਹੀ ਕਰ ਦੇਣਾ ਸੀ। ਆਹ
ਇਹ ਇਹਨਾਂ ਦੀ ਕਰਾਮਾਤ ਆ, ਇਹਨਾਂ ਨੇ ਵੇਖ ਕਿਵੇਂ ਦਾ ਪਾਇਆ।
ਇਹਨਾਂ ਨੂੰ ਕਿਹਾ ਦਰਸ਼ਨ ਹੋਣਾਂ ਨੂੰ ਤਾਂ ਤੂੰ ਹੋਣਾਂ ਨੂੰ ਉਦੋਂ ਹੀ ਮੈਂ ਕਿਹਾ ਇਹ ਤੇ ਰਸੀਆਂ ਵੱਧ ਪਾ ਦਿਓ, ਨਾ ਮੰਨੇ ਹੀ ਨਹੀਂ ਆਹ ਨੇ। ਲੋ ਵੀ ਚੈੱਕ ਕਰ ਲਓ ਸਮਾਨ। ਆ ਪਾਈਪਾਂ ਬਈ ਆ ਕਾਲੀਆਂ ਬਰੀਕ ਪੈਣਗੀਆਂ ਪਾਈਪਾਂ ਇੱਥੇ, ਇਹ ਉਹਨਾਂ ਦੇ ਪੈਣੀਆਂ ਨਾ ਬਈ ਫਿਲਟਰ ਦੇ ਅਗਲੇ ਦੂਜੇ ਜਿੱਥੇ ਆਪਣੇ ਫੁਹਾਰੇ ਦੇ ਅਗਲੇ ਬੰਨੇ।
ਹਾਂ ਹਾਂ, ਆ ਮੋਟੀਆਂ ਪੈਣੀਆਂ।
ਹਾਂ, ਮੋਟੀਆਂ ਪੈਣਗੀਆਂ। ਤੇ ਜਿਹੜੀ ਮੇਨ ਸਪਲਾਈ ਜਾਊਗੀ ਉਹ ਮੋਟੀ ਹੋਊਗੀ ਕਿ ਇਹੀ ਉਹ ਸਾਰੀ ਬਈ?
ਆ ਆ ਪੈਣੀ ਮੋਟੀ।
ਆਏ ਨਿੰਮ ਨੂੰ ਵੀ ਫੁੱਲ ਲੱਗੇ।
ਠੀਕ ਆ। ਤੇ ਉਹ ਫੁੱਲ ਲੱਗਣੇ ਹੀ ਆ ਹੁਣ, ਗਾਂ ਸਾਉਣ ਦਾ ਮਹੀਨਾ ਆਉਂਦਾ ਤੇ ਫੁੱਲ ਹੀ ਲੱਗਣੇ ਇਹਨਾਂ ਨੂੰ।
ਮੈਂ ਪਹਿਲੀ ਵਾਰ ਵੇਖੇ ਨਿੰਮ ਨੂੰ।
ਲੈ ਵੀ, ਨਾਲ ਇਹ ਟਾਈਮਰ ਲਾਉਣਗੇ ਬਈ ਇਹਦੇ ਨਾਲ ਟਾਈਮਰ ਲਾਓਗੇ ਹੈ?
ਹਾਂ ਵੀਰੇ, ਟਾਈਮ।
ਮੋਟਰਾਂ ਨਾਲ ਦੋ ਹੈ ਮੋਦੀ। ਠੀਕ ਆ।
ਤੂੰ ਵੀ ਨਿਕਲ ਆ ਗੱਡੀ ਤੋਂ ਬਾਹਰ, ਰੋਟੀ ਪਾਣੀ ਜੋਗਾ
ਤੇ ਆ ਫਿਲਟਰ ਬਈ, ਇਹ ਬਾਈ ਦੇ
ਹਾਂ ਵੀਰੇ।
ਕਰ ਲਾ, ਖਾ
ਹੱਥ 'ਚ ਫਿਲਟਰ ਜੇ ਵੇਚ ਸਕਦੇ ਤੁਸੀਂ, ਤੇ ਬਾਕੀ ਵੇਚ ਸਕਦੇ ਤੁਸੀਂ ਬਾਈ ਮੱਝਾਂ ਦੇ ਉੱਤੇ ਫੋਗਰ ਸਿਸਟਮ।
ਵੀ ਲੈ ਹੁਣ।
ਇਹ ਪਿਛਲੇ ਵਾਰੀ ਜਿਹੜੇ ਅਸੀਂ ਫੋਗਰ ਲਏ ਸੀ ਉਹ ਖਰਾਬ ਜੇ ਨਿਕਲ ਗਏ ਬਈ ਸਾਡੇ, ਉਹ ਐਡੇ ਕਾਰਗਰ ਨਹੀਂ ਰਹੇ ਸੀ। ਇਹ ਕਾਰਗਰ ਰਹਿਣਗੇ ਬਈ?
ਹਾਂ ਹਾਂ ਵੀਰੇ,
ਇਹ ਕਿੰਨਾ ਟਾਈਮ ਕੱਢ ਜਾਣਗੇ ਬਈ ਤੁਹਾਡੇ ਹਿਸਾਬ ਨਾਲ?
ਇਹ ਤਾਂ ਵੀਰੇ ਖੋਲ ਕੇ ਸਾਫ ਜਦੋਂ ਮਰਜ਼ੀ ਕਰ।
ਮਤਲਬ ਲਾਈਫ ਟਾਈਮ ਇਹਨਾਂ ਦੀ ਲੰਮੀ ਹੈ ਬਈ।
ਉਹ ਖੋਲਾ ਨਿਕਲ ਜਾਂਦਾ ਸਾਰਾ।
ਬਸ ਠੀਕ ਆ ਬਈ,
ਹਜੇ ਤਾਂ ਇਹ ਖੁਰਲੀ 'ਚ ਚੜ ਜਾਣਗੇ ਕਿਹੜਾ।
ਚਲੋ ਸਹੀ ਆ ਫਿਰ ਤਾਂ ਬਈ, ਬਸ ਸਹੀ ਆ ਬਈ।
ਲਵਾ ਫੁਹਾਰੇ ਫਿਰ ਉਹ ਚੱਲੀ ਆਪਾਂ ਖੇਤ ਚੱਲੀਏ।
ਹੈਂ ਬਾ ਫੁਹਾਰੇ ਲਵਾ ਕੇ ਖੇਤ ਜਾਣਾ ਹੀ ਆ ਆਪਾਂ ਬਸ। ਉਹ ਪਿੰਡ ਵਾਲੇ ਖੇਤ ਵੀ ਗੇੜਾ ਮਾਰ ਕੇ ਆਉਣਾ, ਹਲੇ ਜੋਬਨ ਵਾਲੇ ਵਾਹਨ ਚ ਵੀ ਗੇੜਾ ਮਾਰ ਕੇ ਆਉਣਾ।
ਲੈ ਸੌਂ ਜਾਣਾ ਕਹਿੰਦਾ ਮੈਂ ਤਾਂ ਉੱਤੇ। ਲੈ ਮੈਂ ਉਹਨਾਂ ਚਿਰ ਤੁਹਾਨੂੰ ਮੈਂ ਮਸ਼ੀਨ ਦਾ ਰਿਵਿਊ ਕਢਾ ਕੇ ਲਿਆਉਣਾ, ਜਿਹੜਾ ਮਸ਼ੀਨ ਮੈਂ ਗੁਰਦੀਪ ਨਾਲ ਲਿਆਂਦੀ ਆ, ਉਹ ਜਿਹੜੀ ਐਡੀ ਵੱਡੀ ਭਾਰੀ ਭਰਕਮ ਆ ਜਾ ਕ੍ਰਿਕਟ ਤੇ ਮਸ਼ੀਨ ਵਿਖਾ ਕੇ ਲਿਆਵਾਂ। ਭਾਰੀ ਭਰਕਮ ਉਹ ਐਡੀ ਢਾਈ ਕੁਇੰਟਲ ਦੀ ਮਸ਼ੀਨ ਆ ਉਹ। ਆਹੋ, ਤੇ ਉਹ ਉਹਦਾ ਅੱਜ ਤੁਹਾਨੂੰ ਮੈਂ ਵਿਖਾਉਣਾ ਉਹ ਕਿਵੇਂ ਵਰਕ ਕਰਦੀ ਆ, ਕੀ ਸਿਸਟਮ ਉਹਦਾ, ਕੀ ਹਿਸਾਬ ਕਿਤਾਬ ਆ, ਤੇ ਨਾਲੇ ਚੱਲਦੀ ਵਿਖਾਉਣੇ ਹੈ। ਛੱਡ ਖੜਾ, ਰਾਤ ਤਾਂ ਇੰਨਾ ਮੀਂਹ ਪਿਆ, ਨਹਾ ਕੇ ਕੀ ਕਰਨਾ। ਲਓ ਵੀ ਆਹ ਵੇ ਸਦਨ ਮਸ਼ੀਨ ਤੁਸੀਂ ਚੱਲਦੇ ਪਈ। ਇਹਦਾ ਇੱਕ ਹੈਡ ਆ, ਇਹਦੇ 'ਚ ਬਾਰਾਂ ਸੂਈਆਂ ਜੇ, ਤੇ ਬਾਰਾਂ ਸੂਈਆਂ ਦੇ ਮਗਰ ਬਾਰਾਂ ਅੱਡ ਅੱਡ ਤਰ੍ਹਾਂ ਦੇ ਰੰਗ ਪੈ ਜਾਂਦੇ ਆ। ਤੇ ਇਹ ਇਹਦੇ ਬਾਕੀ ਬਾਕੀ ਸਿਸਟਮ ਮੇਰੇ ਹਿਸਾਬ ਨਾਲ ਸੇਮ ਹੀ ਉਹ ਨਿੱਕੀਆਂ ਮਸ਼ੀਨਾਂ ਵਾਲਾ ਹੀ, ਵੀ ਇਹਨੂੰ ਆਪਰੇਟ ਕਰਨਾ ਇੱਥੋਂ ਬਸ, ਸਾਰੀ ਟੱਚ ਸਕਰੀਨ ਆ ਜੀ।
ਇਹਦੇ 'ਚ ਇਹ ਆ ਕਿ ਆਪਾਂ ਇੱਕੇ ਵਾਰੀ ਸੂਟ ਸਾਰਾ ਕੱਢ ਸਕਦੇ ਹਾਂ, ਜੋੜ ਪਾਉਣੇ ਪੈਂਦੇ ਆ, ਅਲੱਗ-ਅਲੱਗ ਫਰੇਮ ਲਾਉਣੇ ਪੈਂਦੇ ਆ।
ਠੀਕ ਆ। ਤੇ ਇਹ ਵੀਰ ਜੀ ਆਏ ਨੇ ਸਾਡੇ ਕੋਲ ਸਿਖਲਾਈ ਦੇਣ ਵਾਸਤੇ ਮਸ਼ੀਨ ਦੀ, ਜੋ ਮਸ਼ੀਨ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ, ਬਰੀਕ ਬਰੀਕ ਚੀਜ਼ਾਂ। ਤੇ ਵੀਰ ਜੀ, ਇਹ ਮਸ਼ੀਨ ਦੀ ਆਪਾਂ ਸਰਵਿਸ ਕਰਦੇ ਪਏ ਜੀ?
ਹਾਂਜੀ, ਇਸ ਮਸ਼ੀਨ ਦੀ ਸਰਵਿਸ ਹੋ ਰਹੀ ਹੈ।
ਠੀਕ ਹੈ ਜੀ।
ਸਾਰੀ ਪੰਜ ਸੌ ਪੰਜਾਹ ਮਸ਼ੀਨ ਆ।
ਓਕੇ ਓਕੇ ਇਹ ਵੀ ਨਿੱਕੀਆਂ ਮਸ਼ੀਨਾਂ ਨੇ ਬਈ ਸਾਡਾ ਬਹੁਤ ਸਾਥ ਦਿੱਤਾ। ਘੱਟੋ ਘੱਟ ਦੋ ਸਾਲ ਕੁੜੀਆਂ ਨੇ ਕਢਾਈ ਇਹ ਤੇ ਕੀਤੀ ਬਈ, ਤਿੰਨ ਸਾਲ ਕੁੜੀਆਂ ਨੇ ਇਹ ਤੇ ਕਢਾਈ ਕੀਤੀ ਬਈ,
ਤਿੰਨ ਸਾਲ ਅੱਜ ਅਸੀਂ ਸਰਵਿਸ ਕਰਾਉਣ ਲੱਗੇ ਆ।
ਮੈਂ ਤਾਂ ਨਾਲ ਲੱਗਦਾ ਫਾਇਦਾ ਚੱਕ ਕੇ
ਤਿੰਨ ਸਾਲ ਹੋ ਗਏ। ਫੇਰ ਇਹਨਾਂ ਨੇ ਹੁਣ ਤਿੰਨਾਂ ਸਾਲਾਂ ਬਾਅਦ ਆ ਵੱਡੀ ਮਸ਼ੀਨ ਤੇ ਮੂਵ ਹੋਈਆਂ। ਇਹ ਆ ਵੱਡੀ ਮਸ਼ੀਨ ਲਿਆਂਦੀ ਵੀ ਤਾਂ ਜੋ ਇਹ ਤੇ ਚਲੋ ਕੰਮ ਸੌਖਾ ਹੋ ਜਾਂਦਾ, ਇਹ ਤੇ ਵਾਰ-ਵਾਰ ਜੋੜ ਨਹੀਂ ਪਾਉਣੇ ਪੈਂਦੇ, ਇੱਕੋ ਵਾਰ 'ਚ ਹੀ ਕੰਮ ਨਿਕਲ ਜਾਂਦਾ ਸਾਰਾ। ਲਓ ਵੀ, ਬਾਕੀ ਇਹਨਾਂ ਦੀ ਵੀ ਭਾਈ ਰਿਪੇਅਰ ਪੂਰ ਕਰ ਦਿਓ ਚੰਗੀ ਤਰ੍ਹਾਂ, ਇਹਨਾਂ ਦਾ ਵੀ ਹਲੇ ਅਸੀਂ ਕੰਮ ਲਵਾਂਗੇ।
ਤੇ ਇਹਨਾਂ ਦਾ ਤਾਂ ਸਾਰਾ ਕੰਮ ਆ।
ਹਾਂ,
ਇਹਨਾਂ ਨੇ ਤਾਂ ਆਪਾਂ ਨੂੰ ਰੋਟੀ ਰੋਟੀ ਖਵਾਇਆ ਸੀ। ਇਹਨਾਂ ਨੇ ਤਾਂ ਇਹਨੂੰ ਲਿਆਂਦਾ, ਇਹਨਾਂ ਦੋ ਨੇ ਇਹਨੂੰ ਲਿਆਂਦਾ ਤਿੰਨਾਂ ਸਾਲਾਂ 'ਚ।
ਉਹੀ ਤਾਂ ਗੱਲ, ਇਹਨਾਂ ਨੇ ਇਹਨੂੰ ਲਿਆਂਦਾ। ਹਾਂ, ਆ ਨਿੱਕੀਆਂ ਨਿੱਕੀਆਂ ਨੇ ਐਡੀ ਵੱਡੀ ਮਸ਼ੀਨ ਲਿਆਂਦੀ।
ਹੁਣ ਵੇਖਦੇ ਇਹ ਕਿਹਨੂੰ ਲੈ ਕੇ ਆਉਂਦੀ ਅੱਗੇ,
ਹਾਂ, ਗੱਲ ਸਹੀ ਆ। ਜਦੋਂ ਇਹਦਾ ਵੀ ਵਰਕ ਚੱਲੂਗਾ ਉਦੋਂ ਪਤਾ ਲੱਗੂਗਾ। ਆਹ ਵੇਖੋ, ਇਹਦੇ ਵਿੱਚ ਨਾ ਬਰੀਕ ਬਰੀਕ ਡੋਰੀਆਂ ਵੇਖੋ ਪਾਈਆਂ ਹੋਈਆਂ ਸਾਰੀਆਂ, ਧਾਗਾ ਇਹ ਪਾਇਆ ਹੋਇਆ।
ਇਹ ਕਿਹਨੂੰ ਲੈ ਕੇ ਆਉਂਦੀ। ਧਾਗਾ, ਇਹ ਧਾਗਾ ਦਾ ਉਹ ਨਿਕਲਾ।
ਇਹ ਦੂਜੀ ਮਸ਼ੀਨ ਵਾਲਾ ਕੰਮ ਹੀ ਆ ਜਿਹੜੀ ਹੁਣ ਮੰਮੀ ਹੋਣੀ ਸਿਲਾਈ ਵਾਲੀਆਂ ਵਰਤਦੀਆਂ ਹੁੰਦੀਆਂ ਸੀ।
ਪਤਾ ਕੀ ਆ ਇਹਦੇ 'ਚ ਇਹ ਫਾਇਦਾ ਵਾ, ਆਪਾਂ ਨੂੰ ਧਾਗਾ ਬਦਲਣ ਦੀ ਨੀ ਲੋੜ, ਆਪੇ ਇਹਨੇ ਆਪਦੇ ਧਾਗੇ ਚੱਲੀ ਜਾਣੇ।
ਹਾਂ,
ਜੋੜ ਵੀ ਆਪੇ ਇਹਨੇ
ਠੀਕ ਆ,
ਬਸ ਇਹਨੇ ਜੋੜ ਵੀ ਆਪੇ ਪੈ ਜਾਣਾ, ਵੀ ਆਪਾਂ ਉੱਥੋਂ ਕੰਪਿਊਟਰ 'ਚ ਇੱਕ ਵਾਰ ਜੋੜ ਪਾ ਕੇ ਲਿਆ ਦੇਣਾ ਇਹਨੇ, ਕੋਈ ਨਹੀਂ ਆਪਾਂ ਨੂੰ ਫਰੇਮ ਚੇਂਜ ਕਰਨ ਦੀ ਲੋੜ।
ਪਵਾ ਉਹ ਤੇ ਮੱਥਾ ਮਾਰਨ ਦੀ ਲੋੜ ਨਹੀਂ।
ਠੀਕ ਆ, ਠੀਕ ਆ।
ਬਹੁਤ ਟਾਈਮ ਸੇਵਿੰਗ ਆ ਇਹਦੇ 'ਚ।
ਪਰ ਨਹੀਂ, ਆ ਮੈਨੂੰ ਕੰਮ ਮਾੜਾ ਜਿਹਾ ਕੰਪਲਿਕੇਟਡ ਜਿਹਾ ਲੱਗਦਾ ਜਿਹੜਾ ਆ ਜਿਹੜਾ ਸਿਸਟਮ ਆ।
ਇਹ ਬਸ ਇੱਕ ਵਾਰ ਅਸੀਂ ਪਾ ਲਿਆ, ਇਹਨਾਂ ਨੂੰ ਦੁਬਾਰਾ ਕੱਢਣਾ ਨਹੀਂ ਅਸੀਂ।
ਅੱਛਾ,
ਇਹ ਇੰਨੇ ਇੰਨੇ ਪਿੱਛੇ ਪਿੱਛੋਂ ਉੱਥੇ ਕੱਟ ਕੇ ਨਵੀਂ ਰੀਲ ਪਾ ਦਿਆ ਕਰਨੀ।
ਨਵੀਂ ਰੀਲ ਪਾ ਲਿਆ ਕਰਨੀ।
ਹਾਂ, ਇਹ
ਠੀਕ ਆ ਭਾਈ। ਤੇ ਆ ਇਹਦਾ ਮਕੈਨਿਜ਼ਮ ਭਾਈ, ਆ ਇਹਦਾ ਆਪਰੇਟਰ ਜਿਹੜਾ ਚੱਲਦਾ ਪਿਆ ਸਾਰਾ ਸਿਸਟਮ।
ਸਾਰਾ ਕੁਝ ਇਹਦੇ ਤੇ ਬੇਸ ਤੇ ਆ ਬਸ।
ਹਾਂ, ਇਹ ਮਦਰਬੋਰਡ ਜਿਹਾ ਨਿੱਕਾ ਜਿਹਾ, ਇਹਨੇ ਇਹਨੂੰ ਗਾਂਹ ਆਪਰੇਟ ਕਰਦਾ ਤੇ ਫਿਰ ਉਹ ਸਾਰੀਆਂ ਚੀਜ਼ਾਂ ਚੱਲਦੀਆਂ।
ਕੰਪਿਊਟਰ ਆ, ਮਦਰਬੋਰਡ ਨੀਗਾ।
ਕੰਪਿਊਟਰ ਉਹ ਹੈ ਹੀ, ਇਹ ਕੰਪਿਊਟਰ ਹੈ ਜੀ।
ਹੂੰ।
ਆਹ ਵੇਖ ਸਕਦੇ ਹੋ ਤੁਸੀਂ, ਇੱਕ ਲਾਈਨ ਤੇ ਤਾਂ ਲੱਗੇ ਫੁਹਾਰੇ, ਲੈ ਇੱਧਰਲੀ ਲਾਈਨ ਤੇ ਰਹਿ ਚੁੱਕੇ ਆ। ਬਾਕੀ ਬਾਈ ਹੁਣੀ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਆ, ਘੋੜੀਆਂ ਤੇ ਚੜੇ ਫਿਰਦੇ ਆ ਵੀਰ ਹੁਣੀ। ਬਾਈ ਨਿਬੜ ਜੋ ਅੱਜ ਅੱਜ ਚਲੋ ਫਿਰ ਤਾਂ ਵਧੀਆ ਗੱਲ ਆ। ਦਰਸ਼ਨ ਹੋਣੀ ਪੱਠੇ ਪਾਉਂਦੇ ਆ ਇਹਦੇ। ਉਹ ਵੇਖ ਸਕਦੇ ਤੁਸੀਂ, ਉਹ ਨਿੱਕੇ ਜਿਹੇ ਡਿਵਾਈਸ, ਦੋ ਮੋਟਰਾਂ, ਠੀਕ ਹੈ, ਇਹਨਾਂ ਦੇ ਅੱਗੇ ਫਿਲਟਰ ਲੱਗੂਗਾ। ਆਹ ਵੇਖ ਸਕਦੇ ਤੁਸੀਂ ਟਾਈਮਰ, ਇਹ ਆਪੇ ਟਾਈਮਰ ਦਾ ਇਹ ਕੰਮ ਹੋਊਗਾ ਨਾ ਸ਼ਾਹ ਜੀ, ਆਪੇ ਹੀ ਪੰਜ ਦਸ ਮਿੰਟਾਂ ਬਾਅਦ ਚੱਲ ਕੇ ਬੰਦ ਹੋ ਜਾਣਾ। ਹਾਂ, ਇਹ ਇਹਨਾਂ ਦਾ ਆਪੇ ਹੀ ਆ। ਆਪਣਾ ਤੁਸੀਂ ਮਾੜਾ ਮਿਊਜ਼ਿਕ ਸਿਸਟਮ ਵੇਖ ਸਕਦੇ ਹੋ। ਇਹ ਭਾਈ ਸਵੇਰੇ ਸ਼ਾਮ ਇੱਥੇ ਮਹਾਰਾਜ ਦੀ ਬਾਣੀ ਚੱਲਦੀ, ਫਿਰ ਇੰਨੇ ਨਾਲ ਮੈਡੀਟੇਸ਼ਨ ਬਹੁਤ ਵਧੀਆ ਹੁੰਦਾ ਮੱਝਾਂ ਦਾ। ਬਾਕੀ ਸਾਡੇ ਬੰਦੇ ਵੀ ਸ਼ਾਂਤ ਰਹਿੰਦੇ, ਲੜਦੇ ਨਹੀਂ ਆਪ ਚ, ਨਹੀਂ ਤੇ ਦਰਸ਼ਨ ਹੋਣੀ ਛਿੱਤਰੋ ਛਿੱਤਰੀ ਹੋਣ ਲੱਗੇ, ਦੋ ਮਿੰਟ ਹੀ ਮਾਰਦੇ ਇੱਕ ਦੂਜੇ ਨਾਲ, ਬਚੇ ਰਹਿੰਦੇ ਐਂ ਦਾ।
ਨਿੱਕੇ ਉਹਨਾਂ ਨੇ ਖਰਾਬ ਫੁਹਾਰੇ ਲਾਤੇ ਆ।
ਨਹੀਂ ਨਹੀਂ
ਮੰਮੀ ਆ ਤੂੰ ਗੱਲ ਕਰ।
ਐਵੇਂ ਫੁਹਾਰੇ ਖਰਾਬ ਲਾ
ਨਹੀਂ, ਮੇਰੀ ਗੱਲ ਸੁਣ, ਉਹਦੇ ਵਿੱਚ ਇਹਨਾਂ ਨੇ ਨਿਰੀਖਣ ਕਰਨਾ ਕਿ ਕਿੰਨੇ ਫੁਹਾਰੇ ਚੱਲਦੇ ਆ ਤੇ ਕਿੰਨੇ ਬੰਦ ਆ।
ਹਾਂ ਮੰਮੀ ਆ ਜਾ ਆਵੇ।
ਜਿਹੜੇ ਬੰਦੇ ਨੇ ਸਹੀ ਦੱਸਿਆ ਉਹਨੂੰ ਸਮਝਣਾ ਕਿ ਵੀ ਬਹੁਤ ਵਧੀਆ, ਉਹਦੀ ਨਿਗਾਹ ਬਹੁਤ ਤੇਜ਼ ਆ।
ਹੂੰ
ਆਇਆ ਮੰਮੀ।
ਪਹਿਲਾਂ ਨਿੱਕਾ ਦੱਸੂਗਾ ਕਿੰਨੇ ਫੁਹਾਰੇ ਚੱਲਦੇ ਤੇ ਕਿੰਨੇ ਬੰਦ ਆ।
ਲੈ ਵੀ ਫੁਹਾਰੇ ਚੱਲਦੇ ਪਏ
ਇੱਥੇ ਖੜ ਕੇ ਦੱਸ ਕਿੰਨੇ ਚੱਲਦੇ ਤੇ ਕਿੰਨੇ ਬੰਦ ਆ।
ਇਹ ਖਰਾਬ ਆ ਤਾਂ ਹੀ ਉਹ ਬੰਦ।
ਉਹ ਪਰਲੇ ਚਾਰ ਤਾਂ ਚੱਲ, ਪੰਜ ਚੱਲਣ ਡਿਆ ਆ, ਛੇਵਾਂ ਵਿਚਾਲੇ ਇੱਕ ਚੱਲਣ ਡਿਆ, ਇੱਕ ਆ ਚੱਲਣ ਡਿਆ ਆਪਣੇ ਲਾਗੇ, ਬਾਕੀ ਅੰਦਰ ਜਾ ਕੇ ਵੇਖਣਾ ਪੈਣਾ।
ਪੰਜ ਹੀ ਚੱਲਦੇ ਆ। ਛੇ, ਨੌ, ਸੱਤ।
ਸਾਰੇ ਚੱਲਦੇ ਪਏ ਬਈ,
ਅੰਦਰ ਨਹੀਂ ਜਾਣਾ, ਚੀਟਿੰਗ ਨਹੀਂ ਕਰਨੀ, ਇੱਥੋਂ ਹੀ ਵੇਖਣਾ ਵਾ।
ਇਹਦਾ ਜਮਾ ਹੀ ਬਈ ਸਾਰੇ ਹੀ ਚੱਲਦੇ ਪਏ, ਇਹਦਾ ਜਮਾ ਹੀ
ਪੂਰੀ ਹੈਗੀ ਕਿ ਤੇ ਮੈਂ ਕੀ ਕਰਨਾ ਵਾ?
ਹੈ।
ਜੋ ਮੇਰੀ ਤਾਂ ਨਿਗਾਹ ਹੀ ਨਹੀਂ ਪੂਰੀ ਹੈਗੀ ਕਿ ਮੇਰੇ ਤੇ ਨਿਗਾਹ ਦਾ ਅੱਗੇ ਹੀ ਫਰਕ ਪਿਆ ਵਾ।
ਇਹ ਲੈ ਦੱਸ,
ਫਰਕ ਪਹਿਲਾਂ ਵੇਖੀ।
ਆਹ ਤੇ ਫਿਰ ਮੈਨੂੰ ਅੱਧੇ ਹੀ ਦਿਸਣੇ ਆ, ਇੱਕ ਉਂਝ ਧੁੱਪ ਉੱਧਰਲੇ ਪਾਸਿਓਂ ਨਿਕਲਦੀ ਆ ਤੇ ਇੱਧਰਲੇ ਪਾਸਿਓਂ ਤਾਂ ਫਿਰ ਅੱਧੇ ਹੀ ਦਿਸਣੇ ਆ।
ਨਹੀਂ ਸਾਰੇ ਚੱਲਦੇ ਪਏ ਜੀ।
ਹਾਂ, ਟੋਟਲ ਸਾਰੇ ਚੱਲਦੇ ਆ,
ਇਹਦਾ ਪਾਣੀ ਪਾਣੀ ਜਮਾ ਹੀ, ਮਤਲਬ ਇਹਦਾ ਮਤਲਬ ਇਹ ਤਾਂ ਜਮਾ ਹੀ ਪਾਣੀ ਵੇਸਟ ਘੱਟ ਹੈ ਇਹਨਾਂ ਦਾ।
ਟੋਟਲ ਸਾਰੇ ਚੱਲਦੇ ਆ।
ਹਾਂ,
ਪਾਣੀ ਸਿਰਫ ਉੱਪਰ ਤੱਕ ਹੀ, ਉਹ ਹਵਾ ਨਾਲ ਐ ਹੋਈ ਜਾਂਦਾ ਬਸ ਓਨਾ ਹੀ।
ਬਾ ਹਵਾ ਨਾਲ ਹੀ ਰਲੀ ਜਾਂਦਾ ਨਾ ਫੌਗ ਚ ਹੀ ਬਸ।
ਤੂੰ ਮੈਂ ਆਈ ਮਗਰੋਂ ਤੇ ਤੂੰ ਮੈਨੂੰ ਚੱਟਣ ਪਹਿਲਾਂ ਲੱਗੀ ਹੈ।
ਉਹ ਫਿਰ ਤੇਰੇ ਨਾਲ ਉਹਦਾ ਮੋਹ ਪਿਆਰ ਆ, ਉਹ ਕਹੇ ਰੋਣ ਲੱਗ ਪਈ ਵੇਲਾ ਤੈਨੂੰ ਵੇਖ ਕੇ।
ਇਹਨੂੰ ਮੈਂ ਹੀ ਚੋਂਦੀ ਹੁੰਦੀ ਨਾ ਵਿਚਾਰੀ ਨੂੰ। ਹਾਏ ਨੀ,
ਮੱਝਾਂ ਪੂਰੀਆਂ ਗਿੱਲੀਆਂ ਹੋਈਆਂ।
ਹਾਂ ਤੇ ਬਈ
ਇੱਕ ਇੱਕ ਲੋਕੀ ਕਹਿ ਦਿੰਦੇ ਆ ਨਾ, ਮੋਟੇ ਦੇ ਘਰ ਵਾਲੀ ਨੂੰ ਕਾਹ ਤੋਂ ਨੀ ਵਿੱਚ ਲਿਆਉਂਦੇ, ਕਾਹ ਤੋਂ ਨੀ ਵਿਖਾਉਂਦੇਗੇ।
ਹਾਂ ਹਾਂ
ਕਿਉਂ ਅਸੀਂ ਮੋਟੇ ਦੀ ਘਰ ਵਾਲੀ ਵਿਖਾਈਏ? ਮੁੜ ਕੇ ਲੋਕ ਨਾ ਗਿਆਨ ਦੇਣ ਵਾਲੇ ਬਹੁਤ ਬੈਠੇ ਆ।
ਆਹੋ,
ਕੋਈ ਗਿਆਨ ਕਿਸੇ ਤਰ੍ਹਾਂ ਦਾ ਦਿੰਦਾ, ਕੋਈ ਗਿਆਨ ਕਿਸੇ ਤਰ੍ਹਾਂ ਦਾ ਦਿੰਦਾ ਵਾ।
ਐਂ ਹੁੰਦਾ ਹੁੰਦਾ ਵਾ,
ਆਹੋ, ਆਪਦੀ ਇੱਜ਼ਤ ਆਪਦੇ ਹੱਥ ਹੁੰਦੀ ਆ, ਕਿਸੇ ਦੇ ਹੱਥ
ਉਹ ਗਾਂ ਕਿੱਡੀ ਭੈੜੀ ਨੀ।
ਸਹੀ ਗੱਲ, ਕਿਸੇ ਦੇ ਹੱਥ ਨਹੀਂ ਹੁੰਦੀ, ਆਪਦੇ ਹੱਥ ਹੀ ਹੁੰਦੀ ਆ।
ਨਹੀਂ ਹੁੰਦੀ ਗੀ। ਹਾਂ ਆਹੋ, ਤੇ ਅਸੀਂ ਕਿਉਂ ਵਿਖਾਈਏ?
ਯੈਸ,
ਅਜੇ ਇੱਧਰਲੀ ਲਾਈਨ 'ਚ ਲੱਗਣੇ ਆ।
ਉਹ
ਹਾਲੇ ਇਧਰਲੇ ਬੰਨੇ ਤਾਂ ਲੱਗਣੇ ਆ ਹਾਲੇ ਤਾਂ।
ਆਹ ਪੁਰਾਣੇ ਫੁਹਾਰੇ ਤੋੜ ਕੇ ਤੇ ਆਹ ਸੁੱਟੇ ਪਏ, ਦੱਸ ਇਹਨਾਂ ਦਾ ਕੀ ਫਾਇਦਾ ਰਿਹਾ?
ਮੰਮੀ ਇਹਨਾਂ ਨੇ ਸੱਟੇ ਆ, ਉਹਨਾਂ ਨੇ ਸੱਟੇ, ਉਹਨਾਂ ਦੋਨਾਂ ਨੇ,
ਇਹ ਨਾ ਉਹ ਕਰਨ ਵਾਲੇ ਆ, ਸਾਫ਼ ਕਰਕੇ ਲੱਗ ਜਾਣਗੇ ਫੇਰ।
ਆ ਵੀਰਿਆਂ ਨੇ ਸੱਟੇ ਆ।
ਨਹੀਂ, ਉਹ ਕਹਿੰਦੇ ਤਾਂ ਤੂੰ ਡੱਡਾਂ ਲਾਈਆਂ,
ਕਹਿੰਦੇ ਡੱਡਾ ਲਾਈਆ ਤੁਸੀਂ ਫੁਹਾਰੇ ਥੋੜੀ ਲਾਏ, ਕਹਿੰਦੇ ਡੱਡਾ ਲਾਈਆ ਮੰਮੀ।
ਡੱਡਾ
ਮੰਮੀ ਕਹਿੰਦੇ ਡੱਡਾ ਲਾਈਆ, ਆਪਣੇ ਪੈਸੇ ਲੱਗ ਗਏ।
ਕਿਉਂ ਤੇ ਡੱਡਾਂ ਫੁਹਾਰੇ ਸੁੱਟਦੀਆਂ ਹੁੰਦੀਆਂ ਵਾ? ਹੈਂ?
ਨਹੀਂ, ਆ ਵਧੀਆ ਬਈ, ਘੈਂਟ ਆ। ਆਹ ਤਾਂ ਜਮਾਂ ਹੀ ਪਾਣੀ ਹਵਾ ਨਹੀਂ ਮਿਕਸ ਹੋਈ ਜਾਂਦਾ ਪਾਣੀ।
ਸਾਰੇ ਲਿਆ ਕੇ ਰੱਖ ਦਿੱਤੇ ਤੁਹਾਡੇ ਸਾਫ਼ ਕਰ ਲਿਆ।
ਹਾਂ,
ਮੰਮੀ, ਇਹ
ਠੀਕ ਆ।
ਇਹ ਡੱਡਾ ਲਾ ਕੇ ਉਹਨਾਂ ਨੇ ਸਾਈਡ ਤੇ ਕਰਤੀਆਂ।
ਆ ਉਰਲਾ ਵੀਰਾ ਕਹਿੰਦਾ ਤੁਸੀਂ ਡੱਡਾਂ ਲਾਈਆਂ, ਪੁੱਛ ਹੁਣ।
ਤੇ ਡੱਡਾਂ ਜੇ ਅੱਗੇ ਨਾ ਜ- ਜਿਹੋ ਜਿਹਾ ਜ਼ਮਾਨਾ ਚੱਲਦਾ ਸੀ ਉਹੋ ਜਿਹਾ ਲਾਤਾ। ਹੁਣ ਨਵੀਆਂ ਗੁੱਡੀਆਂ, ਨਵੇਂ ਪਟੋਲੇ, ਰੋਜ਼ ਦੇ ਰੋਜ਼ ਤੇ ਨਵੇਂ ਫੈਸ਼ਨ ਆਉਂਦੇ ਆ। ਇਹਦੇ ਤਾਂ ਬੁੜੀਆਂ ਬੰਦੇ ਰੋਜ਼ ਦੇ ਰੋਜ਼ ਫੈਸ਼ਨ ਬਦਲਦੇ ਤੇ ਕ- ਕਿਉਂ ਕਹਿਣਾ ਫੁਹਾਰੇ ਬਦਲਣਗੇ।
ਇਹ ਕਿਉਂ, ਇਹ ਹਰਜੀਤੀ ਹੈ, ਇਹ ਪਾਲਾ ਸਾਫ ਡਾਕਟਰ ਏ।
ਆ
ਆਹੋ, ਇਹ ਗੱਲ ਨਹੀਂ,
ਹੁਣ ਵੀਰੇ ਉਹਨਾਂ ਨੇ ਮੰਮੀ ਪੁੱਛ ਕੀ ਲਾਇਆ, ਆਪਾਂ ਡੱਡਾਂ ਲਵਾਈਆਂ ਸੀ।
ਹੁਣ ਤੁਸੀਂ ਕੀ ਲਾਇਆ ਵਾ, ਤੁਸੀਂ ਦੱਸੋ।
ਅਸੀਂ ਤਾਂ ਫੁਹਾਰੇ ਲਾਏ ਜੀ।
ਫੁਹਾਰੇ ਲਾਏ ਤੁਸੀਂ ਆਈ ਵੀ
ਤੇ ਅਸੀਂ ਵੀ ਫੁਹਾਰੇ ਹੀ ਲਾਏ ਸੀ ਆਪਦੇ ਸਮੇਂ 'ਚ।
ਨਹੀਂ ਨਹੀਂ, ਫੁਹਾਰੇ ਮੈਂ ਕਿਹਾ ਸੀ ਉਹ ਉਹ ਚਾਰਾਂ ਮੂੰਹ ਵਾਲੇ ਸੀ, ਉਹ ਪਾਣੀ ਜ਼ਿਆਦਾ ਸੱਟਦੇ ਸੀ, ਇਹ ਗੱਲ ਜ਼ਰੂਰ ਕਹੀ।
ਆਪਦੇ ਜਾਣੀ ਤਾਂ ਅਸੀਂ ਵੀ ਫੁਹਾਰੇ ਲਾਏ ਸੀ।
ਨਹੀਂ,
ਹਾਂ,
ਹੂੰ
ਉਹ ਤਾਂ ਛ ਤਿੰਨ ਸਾਲ ਹੋ ਗਏ ਲੱਗਿਆ ਨੂੰ, ਜਿਹੋ ਜਿਹਾ ਰਿਵਾਜ ਸੀ ਉਹੋ ਜਿਹਾ ਹੀ ਚੱਲਣਾ ਸੀ।
ਨਹੀਂ, ਪਹਿਲਾਂ ਅਸੀਂ ਵੀ ਬਹੁਤ ਲਾਏ ਉਹ, ਫਿਰ ਬਾਅਦ ਚ ਇਹ ਕੰਮ ਛੱਡਤਾ।
ਤੇ ਫਿਰ ਤੁਸੀਂ ਕਿਉਂ ਡੱਡਾ ਗਿਆ?
ਫਿਰ ਆਪ ਹੀ ਉਹਨੂੰ ਡੱਡਾ ਕਹਿਣ ਲੱਗ ਪਏ, ਕਹਿੰਦੇ ਡੱਡਾ ਉਹ।
ਮੈਂ ਵੀਰੇ ਨੇ ਕਿਹਾ ਤੇ ਡੱਡਾ ਲਾਈਆਂ।
ਹਾਂ,
ਫਿਰ ਆਪ ਹੀ ਉਹਨੂੰ ਡੱਡਾ ਕਹਿਣ ਲੱਗ ਪਏ, ਕਹਿੰਦੇ ਡੱਡਾ।
ਹੋਰ
ਫੇਰ ਹੁਣ ਤੁਸੀਂ ਆਪ ਹੀ ਝੂਠੇ ਪੈਂਦੇ ਆ।
ਵੀਰੇ ਨੇ ਕਿਹਾ ਡੰਡਾ ਲਾਈਆਂ ਨੇ, ਪਹਿਲਾਂ ਹੀ ਕਿਹਾ ਇਹ ਗੱਲ ਕਿਤੇ ਡੱਡਾ ਲਾਈਆਂ।
ਤੂੰ ਇਹ ਨਹੀਂ ਨਾ ਕਹਿਣਾ ਸੀ ਵੀ ਡੱਡਾਂ ਲਾਈਆਂ, ਤੂੰ ਇੰਨਾ ਕਹਿਣਾ ਸੀ ਵੀ ਚਫੇਰੇ ਪਾਣੀ ਸੁੱਟਣ ਵਾਲੇ ਲਾਏ ਸੀ।
ਇਹ ਤਾਂ ਗੱਲ ਹਾਂ, ਕਿੰਨੇ ਹੋ ਗਏ ਯਾਰ?
ਇਹ ਇੱਕ ਪਾਸੇ ਪਾਣੀ ਸੁੱਟਣ ਵਾਲੇ ਆ। ਹੈਂ,
ਭੁੱਲ ਗਏ ਅਸੀਂ।
ਵਾਹ ਹੋ ਗਏ ਪੰਦਰਾਂ।
ਭੁੱਲ ਗਏ, ਭੁੱਲ ਗਏ ਵਿਚਾਰੇ।
ਭੁੱਲ ਗਏ ਉਹ, ਗਿਣਤੀ ਭੁਲਾਤੀ ਤੂੰ ਮਾਤਾ ਉਹਨਾਂ ਨੂੰ।
ਮੰਮੀ ਮੈਨੂੰ ਕਹਿੰਦੇ ਮਾਤਾ ਨੂੰ ਨਾ ਸੱਦਿਓ ਇੱਧਰ।
ਤੂੰ ਉਹਨਾਂ ਨਾਲ ਗੱਲਾਂ ਲਾ ਕੇ ਗਿਣਤੀ ਗਿਣਤੀ ਭੁਲਾਤੀ ਉਹਨਾਂ ਨੂੰ ਵਿਚਾਰਿਆਂ ਨੂੰ।
ਦੁਬਾਰਾ ਫੇਰ ਗਿਣ ਲੈਣਗੇ, ਫੇਰ ਕਿਹੜੀਆਂ ਤਾਰਾਂ ਨਾਲ ਗਿਣੀਆਂ ਜਾਣਗੀਆਂ?
ਵੀਰੇ, ਕਿੰਨੇ ਲੱਗੇ ਇੱਕ ਲਾਈਨ 'ਚ?
ਹੈਂ,
ਸਤਾਰਾਂ ਸਤਾਰਾਂ ਲੱਗੇ।
ਸਤਾਰਾਂ ਲੱਗੇ ਤੇ ਇੱਧਰ ਵੀ ਸਤਾਰਾਂ ਹੀ ਲੱਗਣਗੇ ਨਾ ਬਈ।
ਉਹਨਾਂ ਹੀ ਪ੍ਰੋਪਰ ਹੀ ਹੈ ਨਾ।
ਇੱਧਰ ਵੀ ਸਤਾਰਾਂ।
ਇਹ ਮੇਰੀ ਗੱਲ ਸੁਣ, ਬਾਹਰਲੇ ਬੰਨੇ ਵੀ ਲਵਾ ਲਈਏ ਪੰਜ ਸੱਤ, ਬਾਹਰਲੇ ਬੰਨੇ ਉੱਪਰ
ਮੈਂ ਕਿੱਧਰ? ਮੈਂ ਵੀ ਐ ਕਿਹਾ ਸੀ,
ਸਤਾਰਾਂ ਹੀ ਚੱਲਣੇ, ਮੋਟਰ ਡਬਲ ਕਰਨੀ ਪੈਣੀ, ਇੱਕ ਹੋਰ ਲਾਉਣੀ ਪੈਣੀ ਮੋਟਰ ਯਾਰ ਬਹੁਤ।
ਕੋਈ ਗੱਲ ਨਹੀਂ ਵੀ ਮੈਨੇ ਐ ਸੀ ਨਾ
ਮੋਟਰ ਇੱਕ ਹੋਰ ਲਾ ਲਿਓ।
ਚਾ ਕੋਈ ਨਹੀਂ, ਤੁਸੀਂ ਅੰਦਰ ਹੀ ਲਵਾਓ, ਰਹਿਣ ਦੋ।
ਨਹੀਂ ਨਹੀਂ ਮੰਮੀ, ਉਹਦੇ ਨਾਲ ਹਵਾ ਬਹੁਤ ਬਹੁਤ ਵਧੀਆ।
ਕੱਪੜਾ ਲਾ ਕੇ, ਮੈਂ ਕਿਹਾ ਸੀ ਕੱਪੜਾ ਲਾ ਕੇ ਉਹ ਗਿੱਲਾ ਹੋ ਜਾਊ ਥੱਲੇ ਹਵਾ।
ਤੇ ਕੋਈ ਨਹੀਂ, ਬਾਹਰਲਾ ਛੱਪੜ ਪਾ ਕੇ, ਪੈਪ ਲਾ ਕੇ ਤੇ ਪਾਣੀ ਭਰ ਪਾ ਕੇ ਠੰਡਾ ਕਰ ਦਿਆ ਕਰਿਆ ਜੇ।
ਨਹੀਂ ਨਹੀਂ, ਰੋਜ਼ ਪਾਣੀ ਕੌਣ ਪਾਊ ਮਾਤੇ?
ਰੋਜ਼ ਤੇਰਾ ਪਾਣੀ ਉੱਥੇ ਪੈਣ ਲੱਗਾ, ਐਂ ਪਾਣੀ ਪੈਂਦਾ।
ਰੋਜ਼ ਪਾ ਲਿਆ ਕਰਨਗੇ, ਕੋਈ ਕੀ ਹੈ, ਮੋਟਰ ਚਲਾ ਚੱਲਦੀ ਤੇ ਹੈਗੀ ਆ ਰੋਜ਼ ਰੋਜ਼।
ਮੇਰੀ ਸਲਾਹ ਐਂ ਹੀ ਸੀਗੀ ਵੀਰੇ।
ਇਹ ਵਾਲੇ ਫੁਹਾਰੇ ਹੁਣ ਤੁਸੀਂ ਵੇਖ ਹੀ ਸਕਦੇ ਇਹਨਾਂ ਦਾ ਫਰਕ ਕੀ ਆ ਦੂਜੇ ਫੁਹਾਰਿਆਂ ਨਾਲੋਂ। ਜਿਹੜੇ ਦੂਜੇ ਫੁਹਾਰੇ ਸੀ ਨਾ ਬਈ, ਉਹ ਚਾਰ ਮੂੰਹਾਂ ਵਾਲੇ ਸੀ ਤੇ ਚਾਰ ਮੂੰਹਾਂ ਵਾਲੇ ਪਾਣੀ ਬਹੁਤ ਜ਼ਿਆਦਾ ਥੱਲੇ ਸੱਟਦੇ ਸੀ। ਜਦੋਂ ਪਾਣੀ ਜ਼ਿਆਦਾ ਥੱਲੇ ਸੱਟਦੇ ਸੀ ਤੇ ਫਿਰ ਥੱਲੇ ਚਿੱਕੜ ਬਹੁਤ ਹੋ ਜਾਂਦਾ ਸੀ, ਤੇ ਉਹ ਚਿੱਕੜ ਵੀ ਇੱਕ ਹਿਸਾਬ ਨਾਲ ਜਿੰਨੀ ਜ਼ਿਆਦਾ ਸਲਾਬ ਹੋਊਗੀ ਡੰਗਰਾਂ ਦੇ ਥੱਲੇ, ਮਸਟਾਈਟਸ ਦਾ ਜ਼ਿਆਦਾ ਕਾਰਨ ਬਣਦਾ ਇਹੀ ਚੀਜ਼। ਤੇ ਜਾਂ ਫਿਰ ਜੇ ਜੱਕ ਵੀ ਜਾਨਵਰਾਂ ਦੇ ਕਿਸੇ ਟਾਈਮ ਐਨੀਮਲ ਦੇ ਕੋਈ ਖਰੋਚ ਆ ਜੇ ਜਾਂ ਜ਼ਖਮ ਹੋ ਜੇ, ਫਿਰ ਉਹ ਹੀਲ ਵੀ ਨਹੀਂ ਛੇਤੀ ਹੁੰਦਾ ਜੇ ਸਲਾਬ ਥੱਲੇ ਹੋਵੇ। ਇਹ ਹੁਣ ਜਿਵੇਂ ਮੰਨ ਕੇ ਚਲੋ ਫੌਗਰ ਜਮਾਂ ਹੀ ਥੋੜੀ ਥੋੜੀ ਹਵਾ, ਇਹ ਹਵਾ 'ਚ ਹੀ ਰਲੀ ਜਾਂਦੇ ਜ਼ਿਆਦਾਤਰ। ਵੇਖੋ ਨਾ ਤੁਸੀਂ, ਅੱਧਿਆਂ ਦਾ ਤਾਂ ਚੱਲਦਿਆਂ ਦਾ ਪਤਾ ਵੀ ਨਹੀਂ ਲੱਗਦਾ ਪਿਆ, ਕੁਛ ਕੁ ਚੱਲ ਜਿਨ੍ਹਾਂ ਦੇ ਧੁੱਪ ਪੈਣ ਦਾ ਹੀ ਪਤਾ ਲੱਗਦਾ ਪਿਆ ਚੱਲਦਿਆਂ ਦਾ ਵੀ ਪਾਣੀ ਥੱਲੇ ਫਰਸ਼ ਤੇ ਨਹੀਂ ਆਊ ਇਹਨਾਂ ਦਾ, ਪਾਣੀ ਇਹਨਾਂ ਦਾ ਉੱਪਰ ਹਵਾ ਦੇ ਵਿੱਚ ਹੀ ਰਹਿ ਜਾਣਾ। ਤੇ ਬਾਕੀ ਇਹ ਵੀਰ ਹੋਣਾ ਨੇ ਆਪਣੇ ਲਾ ਕੇ ਦਿੱਤੇ ਇਹ ਵਾਲੇ ਫੋਗਰ ਵਧੀਆ।
ਇਹ ਕੱਲ ਵੀਰ ਹੋਣੀ ਕੱਲ ਆਏ, ਇਹਨਾਂ ਨੂੰ ਵੇਖ ਕੇ ਨਾ ਮੱਝਾਂ ਬਾਂ ਬਾਂ ਕਰਨ ਲੱਗ ਗਿਆ।
ਇਹਨਾਂ ਨੇ ਬਾਂਹ ਬਾਂਹ ਕਰਾ ਛੱਡ ਮੱਝਾਂ ਦੀ।
ਪਤਾ ਕਿਉਂ? ਆਪਣੇ ਸਾਰੇ ਕੰਮ ਵਾਲੇ ਤਾਂ ਉੱਥੇ ਗਏ ਸੀ ਮੋਗੇ ਹਨਾ ਮੱਕੀ ਬੀਜਣ, ਤੇ ਇਹਨਾਂ ਨੂੰ ਵੇਖ ਕੇ ਮੱਝਾਂ ਨੂੰ ਆਸਰਾ ਜਿਹਾ ਹੋ ਗਿਆ, ਹੁਣ ਪੱਠੇ ਪਾਉਣਾ ਮੱਝਾਂ ਬਾਂ ਬਾਂ। ਇਹ ਵੀਰੇ ਇਹ ਵੀਰੇ ਕੱਲ ਹੀ ਵਚਨ ਕਰਕੇ ਗਏ, ਕਹਿੰਦੇ ਅਸੀਂ ਭਾਵੇਂ ਮੀਂਹ ਆ ਜਾਏ, ਹਨੇਰੀ ਆ ਜਾਏ, ਜੋ ਮਰਜ਼ੀ ਹੋ ਜਾਏ, ਅਸੀਂ ਆਵਾਂਗੇ ਹੀ ਆਵਾਂਗੇ। ਮੀਂਹ ਵੀ ਆ ਗਿਆ, ਹਨੇਰੀ ਵੀ ਆ ਗਿਆ। ਸਵੇਰੇ ਇਹਨਾਂ ਨੇ ਅਗਲੇ ਦਿਨ ਇਹਨਾਂ ਭਾਈ ਸੰਦੀਪ ਦਾ ਫੋਨ ਹੀ ਨਹੀਂ ਚੱਕਿਆ।
ਮੀਂਹ ਜ਼ਿਆਦਾ ਆ ਗਿਆ ਹੋਣਾ ਨਾ,
ਉਹਦਾ ਸ਼ਾਮ ਦਾ ਬਜਰੀ ਖੜੇ ਜਾਂਦੇ, ਬਜਰੀ
ਹੂੰ
ਮੀਂਹ ਜ਼ਿਆਦਾ ਆ ਗਿਆ ਫਿਰ।
ਪਾਉਂਦੇ ਵੇ ਪੈਪਾਂ ਦੇ।
ਹੂੰ।
ਹੂੰ।
ਪਰ ਨਹੀਂ, ਆਹ ਬਹੁਤ ਵਧੀਆ ਬਈ ਫੁਹਾਰੇ, ਇਹ ਵਾਕਈ ਵਧੀਆ। ਇਹਦੇ ਨਾਲ ਫਰਸ਼ ਨਹੀਂ ਗਿੱਲੀ ਹੋਊਗੀ ਥੱਲੇ ਤੇ ਨਾ ਹੀ ਥੱਲੇ ਸਲਾਬ ਰਹੂ ਡੰਗਰਾਂ ਦੇ।
ਹਾਂ, ਨਹੀਂ ਵੀ ਥੱਲੇ ਨਹੀਂ ਜਾਂਦਾ।
ਪਰ ਇਹਨਾਂ ਗਰਮੀ ਦੇ ਵਿੱਚ ਵੀ ਫਿਰ ਵਧੀਆ ਰਹਿਣਗੇ, ਪੱਖਿਆਂ ਦੇ ਆਸਰਾ ਰਹਿੰਦਾ ਜਾਨਵਰਾਂ ਨੂੰ, ਵਧੀਆ ਠੰਡਾ ਮਾਹੌਲ ਰਹਿੰਦਾ।
ਹੂੰ।
ਇਹ ਅਗਲੇ ਸੁੱਟ ਕੇ ਚਲੇ ਗਏ ਹੋਏ।
ਕੀ ਕਹਿੰਦਾ?
ਤੇ ਸੁੱਟ ਕੇ ਐਵੇਂ ਚੱਲ ਕੇ ਫਿਰ ਇਹਨਾਂ ਦਾ ਚੱਕ ਲਿਆਵਾਂਗੇ ਸਾਰਾ ਦਾਣਾ, ਫਿਰ ਉਹਨੂੰ ਪਤਾ ਨਹੀਂ ਵੀ ਰੱਖਣਾ ਸੀ।
ਪੁੱਛ ਲੈ, ਫੋਨ ਕਰ ਲਿਓ ਇੱਕ ਵਾਰੀ ਉਹਨਾਂ ਨੂੰ।
ਲੈ ਲੈ
ਆਹੋ।
ਨਹੀਂ ਕਰਦੀ ਮੈਂ, ਸਵੇਰ ਦਾ ਛੱਤੀ ਗੇੜੇ ਗਿਆ।
ਹਾਏ, ਮੈਂ ਜਿਵੇਂ ਵਿਹਲੀ ਬੈਠੀ ਵੇਖ ਸਾਂ।
ਵੇਖਾਂ ਵੇਖਾਂ, ਆਪ ਚ ਹੀ ਲੜੀ ਜਾਂਦੀਆਂ।
ਤੁਸੀਂ ਆਪਸ ਚ ਲੜ ਲੜ ਥੱਕ ਜਾਣਾ ਸਾਡੇ ਟੱਬਰ ਨੇ।
ਨਹੀਂ, ਤੂੰ ਮੈਨੂੰ ਇਹ ਦੱਸ, ਇੱਕ ਫੋਨ ਕਰਦੇ ਭਾਰ ਹੁੰਦਾ? ਕਿੰਨਾ ਕੁ ਗੱਡਾ ਚੱਕਣਾ ਹੁੰਦਾ ਫੋਨ ਪਰ ਕਰਨ ਲੱਗਿਆ?
ਤੇ ਸੋਲਰ ਵਾਲਿਆਂ ਨੂੰ ਫੋਨ ਲਵਾ ਦਾ, ਮੈਂ ਮਹੀਨਾ ਹੋ ਗਿਆ ਤੈਨੂੰ ਕਹਿੰਦੀ ਨੂੰ, ਤੂੰ ਲਵਾ ਦਾ।
ਸੋਲਰ ਵਾਲਿਆਂ ਨੂੰ ਨੇ ਲਾ ਵੀ ਦਿੱਤਾ, ਸੋਲਰ ਵਾਲਾ ਕਹਿੰਦਾ ਮੈਂ ਆ ਜਾਊਂਗਾ।
ਆਇਆ ਤਾਂ ਮੈਨੂੰ ਕਿਤੇ ਦਿਸਿਆ ਤਾਂ ਹੈ ਨਾ।
ਕਿਉਂ? ਕਰ ਗੱਲ।
ਫੋਨ ਤੇਰੇ ਕਹਿਣ ਤੋਂ ਪਹਿਲਾਂ ਲਵਾਤਾ ਵਾ ਸੋਲਰ ਵਾਲਿਆਂ ਨੂੰ।
ਮੈਨੂੰ ਕੋਈ
ਕਿਉਂ? ਕਰ ਗੱਲ। ਉਹ ਵੇ, ਇਹ ਕੀ ਕਹਿੰਦੀ ਆ?
ਹਾਂ ਹਾਂ ਕੀ ਕਹਿੰਦੀ ਆ?
ਇਹ ਕਹਿੰਦੀ ਆ ਉਰੇ ਆਓ।
ਕਹਿੰਦੀ ਆ ਮੇਰਾ ਚੋਣ ਦਾ ਟਾਈਮ ਹੋਇਆ ਤੇ ਚੋਵੋ ਮੈਨੂੰ।
ਆ ਗਏ ਨਹੀਂ, ਆ ਗਏ।
ਪਤਾ ਹੋਵੇ ਤੇ ਇਹ ਨਹੀਂ ਮਿਲਦੀ।
ਇਹ ਮਿਲਦੀ ਆ, ਇਹ ਮਿਲਦੀ ਆ।
ਮਿਲਦੀ ਆ, ਮਿਲਦੀ, ਕੌਣ ਨਹੀਂ ਕਹਿੰਦਾ ਗਾ।
ਉਹ ਤਾਂ ਕਾਲੀ ਗਾਂ ਅੰਦਰ ਆ।
ਭਾਲ ਪਾ ਬਾਹਾਂ ਦੁਖਦੀਆਂ। ਇਹ ਮਿਲਦੀ ਆ, ਇਹ ਮਿਲਦੀ ਆ ਭਰਾਵਾ।
ਐਵੇਂ
ਐਡੀ ਵੀ ਨਹੀਂ ਵੀ ਮੈਨੂੰ ਭਲਾ ਗਾਵਾਂ ਦਾ ਭਾ- ਮੱਝਾਂ ਦਾ ਪਤਾ ਨਹੀਂ ਕਿਹੜੀ ਮਿਲਦੀ ਤੇ ਕਿਹੜੀ ਨਹੀਂ ਮਿਲਦੀ। ਰੋਜ਼ ਗੇੜਾ ਮਾਰ ਕੇ ਜਾਨੀ ਆ।
ਕਿਉਂ? ਹਰਜੀਤੀ ਹੈ ਡਾਕਟਰ ਆਫ ਪਾਲਾ ਜੀ।
ਪੁੱਛ ਲਾ, ਗਵਾਹ ਕੋਲੇ ਬੈਠਾ ਵਾ।
ਕਿਉਂ?
ਮੈਂ ਕਿਹਾ ਗਵਾਲ ਤੜਕੇ ਜਦੋਂ ਇਹ ਇੱਥੇ ਬੈਠੀ ਤੇ ਮੈਂ ਜਿੰਮ ਜਾਣਾ, ਇੱਥੇ ਬੈਠੀ ਹੁੰਦੀ ਆ।
ਆਹੋ।
ਕੋਈ ਨਹੀਂ ਬੈਠੀ ਹੁੰਦੀ ਸਵੇਰੇ ਤੇ ਤੜਕੇ ਰੌਲਾ ਪਏ, ਕੁਛ ਲਾ ਦੋ, ਕੁਛ ਲਾ ਦੋ ਆ ਵੇ।
ਛੇ ਵਜੇ ਇੱਥੇ ਬੈਠੀ, ਛੇ ਵਜੇ ਇੱਥੇ ਹੁੰਦੀ ਆ।
ਤੇ ਹੁਣ ਨਹੀਂ ਜਦੋਂ ਕੋਈ ਚੀਜ਼ ਲੱਭਦੀ ਤੇ ਉਹ ਤਾਂ ਫਿਰ ਮੈਂ ਇਹਨਾਂ ਨੂੰ ਕਹਿਣਾ ਵੀ ਉੱਠ ਕੇ ਲੱਭ ਕੇ ਲਾ ਕੇ ਦੋ ਉਹਨੂੰ।
ਸਵੇਰੇ ਅੱਜ ਵੀ ਜਦੋਂ ਅਸੀਂ ਪਾਣੀ ਲਾਉਣ ਚਲੇ, ਚਾਰ ਵਜੇ ਸਾਨੂੰ ਚਾਹ ਬਣਾ ਕੇ ਦਿੱਤੀ ਆ।
ਹਾਂ।
ਨਹੀਂ, ਕਿੰਨੇ ਚਾਹ ਬਣਾ ਕੇ ਦਿੱਤੀ ਸੀ ਤੜਕੇ ਉੱਠ ਕੇ ਤੁਹਾਨੂੰ?
ਨਹੀਂ ਪਹੁੰਚਦੀਆਂ ਇਹ।